ਥਾਣਾ ਸਿਟੀ ਰੂਪਨਗਰ ਵੱਲੋਂ ਮਾੜੇ ਅਨਸਰਾਂ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਲਈ ਟੀਮਾਂ ਬਣਾਈਆਂ ਗਈਆਂ ਨੇ, ਜੋ ਪਿਛਲੇ ਅਰਸੇ ਦੌਰਾਨ ਥਾਣਾ ਸਿਟੀ ਰੂਪਨਗਰ ਵੱਲੋਂ ਨਸ਼ਾ ਸੰਬੰਧੀ ਕੁੱਲ 17 ਮੁਕੱਦਮੇ ਦਰਜ ਕੀਤੇ ਗਏ ਨੇ, ਜੋ ਨਸ਼ੇ ਸੰਬੰਧੀ ਕਾਰਵਾਈ ਨੂੰ ਜਾਰੀ ਰੱਖਦੇ ਹੋਏ ਰੂਪਨਗਰ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਛਾਪੇਮਾਰੀ ਕੀਤੀ ਗਈ ਅਤੇ ਥਾਣਾ ਸਿਟੀ rupnagar police ਨੂੰ ਕਾਮਯਾਬੀ ਹੱਥ ਲੱਗੀ ਹੈ, ਜਿਸ ਦੇ ਵਿੱਚ ਦੋ ਵੱਖ-ਵੱਖ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪਹਿਲੇ ਮਾਮਲੇ ਦੇ ਵਿੱਚ ਜੀਤ ਸਿੰਘ, ਗੁਰਚਰਨ ਸਿੰਘ rupnagar police ਵੱਲੋਂ ਕਾਬੂ ਕਰਕੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ, ਜਿਨ੍ਹਾਂ ਕੋਲੋਂ 80 ਗ੍ਰਾਮ ਹੈਰੋਇਨ ਅਤੇ 28.12 ਗ੍ਰਾਮ ਨੀਲਾ ਪਦਾਰਥ ਬਰਾਮਦ ਕੀਤਾ ਗਿਆ। ਉੱਥੇ ਹੀ ਦੂਜੇ ਮਾਮਲੇ ਦੇ ਵਿੱਚ ਕਰਮਵੀਰ ਸਿੰਘ ਉਰਫ ਕਰਮਾ ਨੂੰ ਕਾਬੂ ਕੀਤਾ ਗਿਆ, ਜਿਸ ਪਾਸੋਂ ਖੋਹ ਕੀਤੇ ਗਏ 12 ਮੋਬਾਈਲ ਫੋਨ ਜੋ ਚੋਰੀ ਕੀਤੇ ਹੋਏ ਸਨ ਅਤੇ ਇੱਕ ਮੋਟਰਸਾਈਕਲ ਨੂੰ ਬਰਾਮਦ ਕੀਤਾ ਗਿਆ, ਜਿਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ ਅਤੇ ਉਸ ਨੇ ਇਹ ਮੰਨਿਆ ਹੈ ਕਿ ਉਸ ਨੇ 13 ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਪੁਲਿਸ ਹੋਰ ਡੂੰਘਾਈ ਦੇ ਨਾਲ ਇਸ ਦੀ ਤਫਤੀਸ਼ ਕਰ ਰਹੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਸਾਡੇ ਸਿਟੀ ਰੂਪਨਗਰ ਦੀ ਪੁਲਿਸ ਨੇ ਕੱਲ੍ਹ ਇੰਸਪੈਕਟਰ ਪਵਨ ਕੁਮਾਰ ਨੇ ਜਿਹੜਾ ਆਪਰੇਸ਼ਨ ਚਲਾਇਆ ਹੋਇਆ, ਜਿਹੜਾ ਨਸ਼ਿਆਂ ਵਾਲੇ ਬੰਦਿਆਂ ਦੇ ਖਿਲਾਫ ਚੱਲ ਰਿਹਾ ਵਾ, ਉਹ 'ਚ ਕੱਲ੍ਹ ਇਹਨਾਂ ਨੇ ਇੱਕ ਵਧੀਆ ਪ੍ਰਾਪਤੀ ਕਰੀ ਹੈ। ਇੱਕ ਇਹਨਾਂ ਨੇ ਦੋ ਮੁਲਜ਼ਮ ਫੜੇ ਨੇ, ਗੁਰਚਰਨ ਸਿੰਘ ਉਰਫ ਚੰਨਾ ਤੇ ਇੱਕ ਹੈਗਾ ਇੰਦਰਜੀਤ ਸਿੰਘ ਉਰਫ ਬਾਵਾ। ਇਹਨਾਂ ਦੋਨਾਂ ਕੋਲੋਂ ਇਹਨਾਂ ਨੇ 80 ਗ੍ਰਾਮ ਹੈਰੋਇਨ ਇੱਕ ਕੋਲੋਂ, ਇੱਕ ਕੋਲੋਂ 28 ਗ੍ਰਾਮ, 28.12 ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕਰਿਆ ਵਾ। ਇਹ ਜਿਹੜੀ ਸਿਟੀ ਪੁਲਿਸ ਆ, ਇਹ ਲਗਾਤਾਰ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕੰਮ ਕਰ ਰਹੀ ਆ। ਇਹਨਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ ਐਨਡੀਪੀਐਸ ਦੇ 18 ਮੁਕੱਦਮੇ ਦਰਜ ਕਰੇ।
ਇਹ ਕਿਹੜੀ ਕੋਠੀ 'ਚ ਰਹਿੰਦੇ, ਕਿਹੜੀ ਕੋਠੀ ਸੀ, ਕਿਹੜੀ ਜਗ੍ਹਾ ਸੀਗੀ ਔਰ ਕਿਹਦਾ ਕੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਕੀ ਕਰਦੇ ਆ, background ਕੀ ਹੈ?
ਇਹਨਾਂ ਦੇ ਜੀ ਰਹਿਣ ਵਾਲੇ ਦੋਨੇ ਰੋਪੜ ਦੇ ਹੀ ਨੇ। ਇੰਦਰਜੀਤ ਸਿੰਘ ਉਰਫ ਬਾਵਾ ਜਿਹੜਾ ਵਾ, ਮਕਾਨ ਨੰਬਰ 413 ਗਿਆਨੀ ਜੈਲ ਸਿੰਘ ਨਗਰ ਦਾ ਰਹਿਣ ਵਾਲਾ, ਠੀਕ ਹੈ। ਜਿਹੜਾ ਸੁਰਿੰਦਰ ਸਿੰਘ ਆ, ਉਹ ਮਕਾਨ ਨੰਬਰ 190 ਗਿਆਨੀ ਜੈਲ ਸਿੰਘ, ਉਹ ਵੀ ਉੱਥੇ ਦੇ ਰਹਿਣ ਵਾਲਾ ਵਾ। ਜਿਹੜਾ ਬਾਵਾ ਵਾ, ਇਹਦਾ ਵੈਸੇ ਪਹਿਲਾਂ ਦਾ ਹੈਗਾ ਤਾਂ ਇਹ ਮੇਰੇ ਖਿਆਲ ਐਡਵੋਕੇਟ ਆ, ਲਾਅ ਗ੍ਰੈਜੂਏਟ ਆ, ਬਟ ਇਹ ਹੁਣ ਇਹ ਮਾੜੀ ਸੰਗਤ ਕਰਕੇ ਆਪਣੇ ਨਸ਼ਿਆਂ ਦੇ ਕਾਰੋਬਾਰ 'ਚ ਹੀ ਆ। ਠੀਕ ਹੈ, ਇਹ ਇਹਨੂੰ ਬੜੀ ਇਹਨਾਂ ਨੇ ਮੁਸ਼ੱਕਤ ਕਰਕੇ ਮਿਹਨਤ ਨਾਲ ਗ੍ਰਿਫਤਾਰ ਕਰਿਆ ਵਾ ਇਹਨਾਂ ਨੂੰ। ਤੇ ਇਸ ਤੋਂ ਬਿਨਾਂ ਜਿਹੜੇ ਐਨਡੀਪੀਐਸ ਦੀ ਤਾਂ ਇਹਨਾਂ ਦੀ ਚੰਗੀ ਰਿਕਵਰੀ ਹੈਗੀ ਹੈਗੀ ਆ। ਇਹਨਾਂ ਨੇ ਇੱਕ ਸਨੈਚਰ ਜਿਹੜਾ ਸੀਗਾ, ਜਿਹੜਾ ਕਿ ਬਹੁਤ ਜ਼ਿਆਦਾ ਸਨੈਚਿੰਗਾਂ ਕਰ ਰਿਹਾ ਸੀ ਸ਼ਹਿਰ ਦੇ ਵਿੱਚ, ਉਹ ਵੀ ਇਹਨਾਂ ਨੇ ਗੁਰਸਿਮਰਨ ਸਿੰਘ ਉਰਫ ਸਾਹਿਲ ਜਿਹੜਾ ਵਾ, ਜਿਹਦੇ 'ਚ ਇੱਥੇ ਸਿਟੀ ਦੇ ਵਿੱਚ ਜਿਹਦੇ ਤੇ ਮੁਕੱਦਮੇ ਦਰਜ ਨੇ, ਇਹਦਾ ਇੱਕ ਸਾਥੀ ਜਿਹੜਾ ਸੀ, ਇਹਨਾਂ ਨੇ ਪਹਿਲਾਂ ਮੁਕੱਦਮਾ ਨੰਬਰ 8 ਜਿਹੜਾ ਸੀ ਉਹਦੇ ਵਿੱਚ ਗ੍ਰਿਫਤਾਰ ਕਰ ਲਿਆ ਸੀ, ਕਰਮਵੀਰ ਸਿੰਘ ਉਰਫ ਕਰਮਾ। ਉਹ ਫਿਰ ਉਹੀ ਇਹਨਾਂ ਨੇ ਬੜਾ ਜਿਹੜਾ ਦੂਜਾ ਮੁਲਜ਼ਮ ਸੀ ਉਹਦਾ ਸਾਥੀ ਗੁਰਸਿਮਰਨ ਉਰਫ ਸਾਹਿਲ, ਉਹਦਾ ਬਾਪ ਦਾ ਨਾਮ ਕਮਲਜੀਤ ਸਿੰਘ ਆ, ਇੱਥੇ ਸੁਖਰਾਮਪੁਰ ਟੱਪਰਿਆ ਪਿੰਡ ਦਾ ਵਾ, ਉਹ ਵੀ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਕੱਲ੍ਹ ਟੋਟਲ ਇਹਨਾਂ ਦੀ ਰਿਕਵਰੀ ਜਿਹੜੀ ਮੋਬਾਈਲ ਦੀ ਆ, ਉਹ 12 ਮੋਬਾਈਲ ਰਿਕਵਰ ਹੋ ਗਏ ਇਹਦੇ ਕੋਲੋਂ ਸਨੈਚਿੰਗ ਵਾਲੇ, ਤੇ ਇਹਦੇ ਕੋਲ ਇੱਕੋ ਚੋਰੀ ਦਾ ਮੋਟਰਸਾਈਕਲ ਵੀ ਰਿਕਵਰ ਹੋਇਆ ਵਾ। ਇਹ ਵੀ ਜਿਹੜੀ ਕੱਲ੍ਹ ਦੀ ਇਹਨਾਂ ਦੀ ਬਹੁਤ ਚੰਗੀ ਪ੍ਰਾਪਤੀ ਹੈ ਸਿਟੀ ਪੁਲਿਸ ਦੀ, ਕਿਉਂਕਿ ਜਿਹੜਾ ਸਨੈਚਿੰਗ ਵਾਲਾ ਕ੍ਰਾਈਮ ਆ, ਲੋਕਾਂ ਨੂੰ ਬਹੁਤ ਜ਼ਿਆਦਾ ਰਾਹਤ ਦਿੰਦਾ ਜਦੋਂ ਸਨੈਚਰ ਅਸੀਂ ਫੜ ਲੈਂਦੇ ਹਾਂ ਤੇ ਉਹਨਾਂ ਨੂੰ ਜੇਲ੍ਹ 'ਚ ਪੈਂਦੇ ਆ। ਦੂਸਰਾ ਜਿਹੜਾ ਨਸ਼ੇ ਵਾਲੀ ਵੀ ਅਸੀਂ ਜਿਹੜੀ ਆ ਇੱਥੇ ਦੀ ਆ ਸਿਟੀ ਦੇ ਏਰੀਏ ਦੇ ਵਿੱਚ ਅਸੀਂ ਇੱਕ ਤਰ੍ਹਾਂ ਦਾ ਇਹਨਾਂ ਨੂੰ ਬਹੁਤ ਲੋਕਾਂ ਨੂੰ ਰਾਹਤ ਮਿਲੀ ਹੈ, ਜਿਵੇਂ ਅਸੀਂ NDPS ਵਾਲੇ ਜਿਹੜੇ ਆ ਪੀਂਦੇ ਸੀ, ਉਹਨਾਂ ਤੋਂ ਬਿਨਾਂ ਜਿਹੜੇ ਵੇਚਣ ਵਾਲੇ ਨੇ ਅਸੀਂ ਫੜੇ ਨੇ ਅਸਲੀ। ਇਹ
ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮੁਕੱਦਮੇ ਹੈ ਜੀ ਕੋਈ?
ਸਨੈਚਰਸ ਤੇ ਜੀ?
ਨਹੀਂ, ਜਿਹੜੇ ਨਸ਼ੇ ਦੇ ਵਪਾਰ ਜਿਹੜੇ ਗਿਆਨੀ ਜੈਲ ਸਿੰਘ ਨਾਲ।
ਨਸ਼ੇ ਦੇ ਜਿਹੜਾ ਇੰਦਰਜੀਤ ਸਿੰਘ ਬਾਬਾ, ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਪਹਿਲਾਂ, ਦੋ ਮੁਕੱਦਮੇ ਦਰਜ ਆ ਜੀ ਇਹਦੇ ਖਿਲਾਫ ਪਹਿਲਾਂ, ਇਹਦੇ ਖਿਲਾਫ ਇੱਥੇ ਸਿਟੀ 'ਚ।
ਦੋ ਦੋ ਮੁਕੱਦਮੇ। ਚੰਨੇ ਦੇ ਖਿਲਾਫ ਵੀ ਮੁਕੱਦਮਾ ਦਰਜ।
ਹਾਂਜੀ,
ਕਿੱਥੇ ਲੋਕਲ ਹੈ ਕਿ ਕਿਤੇ ਬਾਹਰ?
ਲੋਕਲ
ਲੋਕਲ।
ਜਿਹੜਾ ਸਨੈਚਿੰਗ ਕਰਦਾ ਸੀਗਾ, ਫੋਨ ਸਨੈਚ ਕਰਕੇ ਮੋਬਾਇਲ ਵੇਚਦਾ ਸੀਗਾ ਜਾਂ ਆਪਣੇ ਕੋਲ ਰੱਖੇ ਹੋਏ ਨੇ?
ਲੋਕਲ ਜੀ, ਲੋਕਲ। ਹਾਂਜੀ, ਉਹ ਜਿਹੜੇ ਮੋਬਾਈਲ ਨੇ ਇਹਨੇ ਜ਼ਿਆਦਾਤਰ ਵੇਚੇ ਹੀ ਨੇ। ਉਹ ਬੜੀ ਤਾਂ ਅਸੀਂ ਤੁਹਾਨੂੰ ਕਹਿ ਰਹੇ ਵੀ ਬੜੀ ਮਿਹਨਤ ਨਾਲ ਮੋਬਾਈਲ ਰਿਕਵਰ ਕਰੇ ਨੇ। ਉਹ ਅਲੱਗ-ਅਲੱਗ ਜਗ੍ਹਾ ਬੰਦਿਆਂ ਕੋਲ ਜਾ ਕੇ ਅਸੀਂ ਉਹਦਾ ਟਰੇਸ ਆਊਟ ਕਰਕੇ ਉਹ ਮੋਬਾਈਲ ਰਿਕਵਰ ਕਰੇ ਆ।
ਅਤੇ ਪਹਿਲਾਂ ਵੀ ਪਰਚੇ ਦਰਜ ਆ?
ਇਹਦੇ ਤੇ ਸਾਹਿਲ ਤੇ ਜੀ ਬਿਲਕੁਲ
ਹਾਂਜੀ।
ਪਹਿਲਾਂ ਦਰਜ।
ਦਰਜ ਨੇ ਜੀ ਪਹਿਲਾਂ।
ਠੀਕ ਹੈ।
ਅਸੀਂ ਹੋਰ ਇਹਨਾਂ ਨੇ ਇੱਕ ਮਤਲਬ ਪੀਓ ਵੀ ਗ੍ਰਿਫਤਾਰ ਕਰਿਆ ਵਾ, ਸੁਖਵਿੰਦਰ ਸਿੰਘ ਆ ਉਹਦਾ ਨਾਮ, ਸੌਰੀ ਉਹਦਾ ਨਾਮ ਹੈਗਾ ਪ੍ਰਕਾਸ਼ ਰਾਮ, ਵਾਸੀ ਪਿੰਡ ਬੜੀ ਹਵੇਲੀ। ਇਹ ਵੀ ਇਹਨਾਂ ਨੇ ਕੱਲ੍ਹ ਇੱਕ ਪੀਓ ਵੀ ਗ੍ਰਿਫਤਾਰ ਕਰਿਆ ਵਾ। ਉਹ ਜਿਹੜੀ ਸਿਟੀ ਪੁਲਿਸ ਆ ਲਗਾਤਾਰ ਕ੍ਰਾਈਮ ਨੂੰ ਠੱਲ ਪਾ ਰਹੀ ਆ, ਤੇ ਇਹਨਾਂ ਦੀ ਜਿਹੜੀ ਆ ਟੀਮ ਆ ਜਿਹੜੀ ਸਿਟੀ ਪੁਲਿਸ ਦੀ, ਇਹਨਾਂ ਦੇ ਬਾਰੇ ਅਸੀਂ ਸ਼ਲਾਘਾ ਦੇਣ ਲਈ ਸੀਨੀਅਰ ਅਫਸਰਾਂ ਨੂੰ ਇਹਨਾਂ ਦੀ ਟੀਮ ਨੂੰ ਹੋਰ ਹੱਲਾਸ਼ੇਰੀ ਦੇਣ ਲਈ ਲਿਖ ਕੇ ਭੇਜਾਂਗੇ, ਤਾਂ ਜੋ ਇਹਨਾਂ ਨੂੰ ਯੋਗ ਸਨਮਾਨਿਤ ਜਾਂ ਸਰਟੀਫਿਕੇਟ ਨਾਲ ਇਹਨਾਂ ਨੂੰ ਦਿੱਤੇ ਜਾਣ।
ਇਹ ਜਿਹੜਾ ਨਸ਼ੇ ਦਾ ਫੜ ਹੋਇਆ,
ਦੇਖੋ, ਇਹਨਾਂ ਦੀ ਇਹ ਸਾਡਾ ਪੁਲਿਸ ਦਾ ਇਨਫੋਰਮੇਸ਼ਨ ਬੇਸਡ ਕੰਮ ਹੁੰਦਾ ਵਾ। ਜਿਹੜੀ ਚੀਜ਼ ਆ, ਜਿਸ ਚੀਜ਼ਾਂ ਨੇ ਇਨਫੋਰਮੇਸ਼ਨ 'ਤੇ ਹੀ ਅੱਗੇ ਕੰਮ ਹੁੰਦੇ ਨੇ।
ਜਿਹੜਾ ਇਹਨੇ ਸਮਾਨ ਰੱਖਿਆ ਹੋਇਆ ਸੀ, ਆਪਣੇ ਘਰੇ ਰੱਖਿਆ ਹੋਇਆ ਸੀ, ਘਰੋਂ ਬਰਾਮਦ ਹੋਈ ਹੈ, ਕਿਵੇਂ ਹੋਈ?
ਜਿਹੜੀ ਇਹ ਬਰਾਮਦਗੀਆਂ ਹੁੰਦੀਆਂ ਨੇ ਜੀ, ਜਿਹੜੇ ਬੰਦੇ ਜਿੱਥੇ ਵੀ ਜਿਹੜੀ ਜਗ੍ਹਾ ਤੋਂ ਕਰਾਉਂਦੇ ਨੇ, ਉਹ ਇਹਨਾਂ ਦਾ ਇੱਕ ਸਪੋਟ ਨਹੀਂ ਹੁੰਦਾ ਵੀ ਆਪਣਾ ਘਰ ਜਾਣਾ। ਉਹ ਜਿਹੜੀ ਅਸੀਂ ਚੀਜ਼ ਨਾਲ ਰਿਕਵਰ ਕਰਾਉਂਦੇ ਆ, ਅਸੀਂ ਆਪਣੀ ਤਫਤੀਸ਼ ਦੇ ਵਿੱਚ ਜਿੱਥੇ ਕਿਤੇ ਦੱਸਦੇ ਨੇ, ਉਹਦੇ ਹਿਸਾਬ ਨਾਲ ਅਸੀਂ ਉੱਥੇ ਰਿਕਵਰ ਕਰਾਉਂਦੇ
ਜਿਹੜੀ 80 ਗ੍ਰਾਮ ਘਰ ਤੋਂ ਕਰਾਈ ਇਹਨਾਂ ਨੇ 27 ਐਵੀਡੈਂਸ ਇਕੱਠ ਕਰਕੇ।
ਹਾਂ। ਉਹੀ ਹੈ।
ਹਾਂਜੀ।
80 ਗ੍ਰਾਮ ਕਿਹਦੇ ਘਰੋਂ ਫੜ ਹੋਈ ਹੈ ਜੀ, ਜਿਹੜੀ ਦੱਸਦੇ ਤੁਸੀਂ? ਇਹ ਸਾਹਿ ਉਹਦੇ।
ਇਹ ਐਕਚੁਅਲੀ ਕੀ ਹੈ ਕਿ ਮੈਂ ਬੋਲਾਂ, 190 ਨੰਬਰ ਜਿਹੜੀ ਕੋਠੀ ਗਿਆਨੀ।
ਇੱਕ।